ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਇੱਕ ਬੜੀ ਵਧੀਆ ਚੀਜ਼, ਪੇਸ਼ ਕਰਦੇ ਹਾਂ ਤੁਹਾਡੇ ਲਈ। ਆਹ ਦੇਖੋ ਦੋਸਤੋ, ਇਹ ਹੈਗਾ ਆਪਣਾ ਇੱਕ ਬਹੁਤ ਵਧੀਆ ਕੜਾ। ਹਾਂਜੀ, ਅੱਜ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਣੇ ਆਹ ਕੜੇ ਬਾਰੇ। ਸ਼ੁਰੂ ਕਰਦੇ ਹਾਂ ਆਪਾਂ ਇਹਦੇ ਅੰਗ ਤੋਂ। ਦੋਸਤੋ, ਇਹ ਹੈਗਾ ਆਪਣੇ ਬਲੈਕ ਕਲਰ ਦਾ ਤੇ ਇਹਦੇ 'ਚ ਵਾਈਟ ਕਲਰ ਦਾ ਲਿਖਿਆ ਲੁਖਿਆ ਵੀ ਹੋਇਆ। ਆਹ ਦੇਖੋ ਦੋਸਤੋ, ਇਹ ਜਿਹੜਾ ਕੜਾ ਇਹ ਹੈਗਾ ਊੜੇ ਐੜੇ ਵਾਲਾ ਕੜਾ। ਆਹ ਦੇਖੋ, ਇੱਥੇ ਆਪਣਾ ਊੜੇ ਐੜੇ ਵਾਲਾ ਕੜਾ ਲਿਖਿਆ, ਊੜੇ ਐੜਾ ਲਿਖਿਆ ਇੱਥੇ ਆਪਣਾ। ਆਹ ਦੇਖੋ, ਸਾਰਾ ਊੜਾ ਐੜਾ ਲਿਖਿਆ ਆਪਣਾ ਇੱਥੇ। ਦੂਜੇ ਪਾਸੇ ਆਈਏ ਤਾਂ ਦੂਜੇ ਪਾਸੇ ਆਪਣੇ ਇੱਥੇ ਵੀ ਬਹੁਤ ਕੁਝ ਲਿਖਿਆ। ਇੱਥੇ ਲਿਖਿਆ, ਮੈਂ ਸ਼ਹੀਦ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਹਾਂ। ਆਹ ਦੇਖੋ, ਬਹੁਤ ਵਧੀਆ ਚੀਜ਼ ਲਿਖੀ ਹੈ ਇੱਥੇ। ਇੱਥੇ ਆਪਣੀ ਗੰਨ ਗੁੰਨ ਬਣੀ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ। ਦੇਖੋ ਦੋਸਤੋ, ਤਿੱਖਾ ਵੀ ਹੈ ਕੜਾ ਆਪਣਾ, ਬਹੁਤ ਤਿੱਖਾ ਹੈ, ਵੱਜਦਾ ਵੀ ਬੜਾ। ਆਹ ਦੇਖੋ, ਤਿੱਖਾ ਬੜਾ ਤੇ ਮਜ਼ਬੂਤ ਵੀ ਬੜਾ। ਦੋਸਤੋ, ਇਹਦੀ ਪ੍ਰਾਈਜ਼ ਆਪਾਂ ਨੂੰ ਮਿਲੀ ਆ ਅੱਸੀ ਰੁਪਏ। ਹਾਂਜੀ, ਅੱਸੀ ਰੁਪਏ ਦਾ ਆਇਆ ਇਹ। ਬਹੁਤ ਵਧੀਆ ਕੜਾ ਆਪਣਾ, ਦੇਖ ਸਕਦੇ ਹੋ ਤੇ ਮਜ਼ਬੂਤੀ ਦੇਖੋ ਤੁਸੀਂ ਆਪਣੇ ਕੜੇ ਦੀ ਕਿੰਨੀ ਆ। ਆਹ ਦੇਖੋ, ਮਜ਼ਬੂਤੀ ਵੀ ਬੜੀ ਆਪਣੇ ਕੜੇ ਦੀ, ਬਹੁਤ ਸੋਹਣਾ ਕੜਾ। ਦੇਖੋ, ਤੁਹਾਨੂੰ ਵੀ ਬੜਾ ਸੋਹਣਾ ਲੱਗਿਆ ਨਾ ਦੋਸਤੋ? ਕਿਵੇਂ ਲੱਗਾ ਤੁਹਾਨੂੰ ਇਹ ਆਪਣਾ ਊੜੇ ਐੜੇ ਵਾਲਾ ਕੜਾ? ਜੇ ਤੁਹਾਨੂੰ ਇਹ ਵਧੀਆ ਲੱਗਾ ਤਾਂ ਇਹਦੇ ਲਈ ਇੱਕ ਲਾਈਕ ਕਰ ਦਿਓ। ਮਿਲਦੇ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ।